Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪਹਿਲਾਂ ਮੌਸਮ ਦੀ ਮਾਰ ਤੇ ਹੁਣ ਸਰਕਾਰ ਦੀ ਮਾਰ ਝੱਲ ਰਹੇ ਨੇ punjab ਦੇ ਕਿਸਾਨ। ਮੈਂ ਇਸ ਸਮੇਂ ਮੋਹਾਲੀ ਦੀ ਖਰੜ ਮੰਡੀ ਦੇ ਵਿੱਚ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਣਕ ਦੇ ਢੇਰ ਲੱਗੇ ਹੋਏ ਨੇ, ਪਰ ਕੋਈ ਖਰੀਦਦਾਰ ਨਹੀਂ ਹੈ। ਬੋਰੀਆਂ ਲੱਗੀਆਂ ਹੋਈਆਂ ਨੇ, ਕੋਈ ਚੱਕਣ ਵਾਲਾ ਨਹੀਂ ਹੈ ਇਹਨਾਂ ਨੂੰ। ਤੇ ਇਹ ਸਾਰੀ ਜਿਹੜੀ ਹਾਲਤ ਹੈ ਇੱਕ ਮੰਡੀ ਦੀ ਨਹੀਂ, ਪੂਰੇ punjab ਦੀ ਬਣੀ ਹੋਈ ਹੈ। ਤੇ punjab ਦੇ ਕਿਸਾਨਾਂ ਦੀ ਜਿਹੜੀਆਂ ਸਮੱਸਿਆਵਾਂ ਨੇ ਉਹ ਲਗਾਤਾਰ ਵੱਧ ਰਹੀਆਂ ਨੇ, ਉਹ ਜਿਹੜਾ ਹੱਲ ਹੋਣ ਦਾ ਨਾਮ ਨਹੀਂ ਲੈ ਰਹੀਆਂ। ਤੇ ਸਰਕਾਰ ਲਗਾਤਾਰ ਦਾਅਵੇ ਕਰ ਰਹੀ ਹੈ ਕਿ ਉਹ ਉਸਨੇ ਖਰੀਦਦਾਰੀ ਸ਼ੁਰੂ ਕਰ ਦਿੱਤੀ, ਪਰ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕਰਦੀ ਹੈ। ਤੁਸੀਂ ਦੇਖ ਸਕਦੇ ਹੋ ਕਣਕ ਦੇ ਢੇਰ ਲੱਗੇ ਹੋਏ ਨੇ। ਕਿਸਾਨਾਂ ਦੀ ਇਹ ਸਮੱਸਿਆਵਾਂ ਹੈ ਕਿ ਕੋਈ ਖਰੀਦਦਾਰ ਨਹੀਂ ਹੈ।
ਜੀ ਇੱਕ ਤਾਂ ਚੱਕ ਚਕਾਈ ਦਾ ਬਹੁਤ, ਇੱਕ ਉਰੇ ਗੇਰਨੇ ਦੀ ਬਹੁਤ ਪ੍ਰੋਬਲਮ ਹੈ। ਬੋਰੀਆਂ ਪਈਆਂ, ਜੇ ਮੀਂਹ ਆ ਜਾਵੇ ਤਾਂ ਜ਼ਿਮੀਂਦਾਰ ਦਾ ਕੋਈ ਹਿੱਲਾ ਨਹੀਂ ਹੈ। ਇਸੇ ਕਰਕੇ ਪ੍ਰੋਬਲਮ, ਇੱਕ ਪੈਸਾ ਕੋਈ ਨਹੀਂ ਹਲੇ ਮਿਲਦਾ। 15-15 ਦਿਨ ਵੀ ਹੋ ਗਏ, 10-10 ਦਿਨ ਹੋ ਗਏ, ਕੋਈ ਪੈਸਾ ਨਹੀਂ ਅਜੇ ਮਿਲਿਆ।
ਪਹਿਲਾਂ ਤਾਂ ਮੌਸਮ ਨੇ ਮਾਰ ਲਿਆ ਜੀ, ਹੁਣ ਝਾੜ ਘੱਟ ਨਿਕਲਿਆ, ਹੁਣ ਕੋਈ ਖਰੀਦਦਾਰ ਨਹੀਂ ਹੋ ਰਹੀ। ਅਸੀਂ ਸਵੇਰ ਤੇ ਪਰੇਸ਼ਾਨ ਹੈ, ਕੋਈ ਉਰੇ ਸਰਕਾਰੀ ਅਦਾਰਾ ਨਹੀਂ ਆਇਆ ਕੋਈ, ਅਸੀਂ ਸਵੇਰ ਦੇ ਵਿਹਲੇ ਬੈਠੇ ਹਾਂ। ਝਾੜ ਬਹੁਤ ਘੱਟ ਹੈ ਜੀ।
ਲੋਕ ਤੰਗ ਹੈ ਜੀ। ਉਰੇ ਕੋਈ ਨਾ ਕਾਂਗਰਸ ਨੂੰ ਲੋਕਾਂ ਨੇ ਵੋਟ ਦੇਣੀ ਹੈ, ਨਾ ਇਹਨਾਂ ਨੂੰ ਦੇਣੀ ਹੈ ਜੀ। ਕੋਈ ਉਰੇ punjab 'ਚ ਤੀਜਾ ਲੋਕ ਟੋਲ ਰਹੇ ਆ ਵੀ ਕਿਹੜਾ ਆਏ ਇੱਥੇ ਜੀ। ਲੋਕ ਕਿਸਾਨ ਤਾਂ ਬਿਲਕੁਲ ਤੰਗ ਹੈ ਜੀ ਇਹਨਾਂ ਤੋਂ ਜੀ।
ਇਸ ਦੇ ਜਿਹੜੀ ਵਜ੍ਹਾ ਹੈ ਖਰੀਦਦਾਰ ਨਹੀਂ ਹੈ, ਇਸ ਦੇ ਜਿਹੜਾ ਟਰਾਂਸਪੋਰਟਰ ਨੇ punjab ਦੇ ਉਹ ਹੜਤਾਲ ਤੇ ਨੇ। ਉਹਨਾਂ ਦਾ ਜਿਹੜਾ ਸਰਕਾਰ ਦੀ ਨਵੀਂ ਟਰਾਂਸਪੋਰਟ ਨੀਤੀ ਹੈ ਉਸ ਦੇ ਉਹ ਖਿਲਾਫ ਨੇ। ਇਸ ਤਰ੍ਹਾਂ ਜਿਹੜੇ ਮਜ਼ਦੂਰ ਨੇ ਉਹਨਾਂ ਲਈ ਵੀ ਸਰਕਾਰ ਨੇ ਇੱਕ ਨਵੀਂ ਨੀਤੀ ਬਣਾਈ ਹੈ, ਜਿਸ ਦੇ ਖਿਲਾਫ ਉਹ ਮਜ਼ਦੂਰ ਵੀ ਉਤਰੇ ਹੋਏ ਨੇ। ਤੇ ਜਿਹੜੇ ਸਰਕਾਰੀ ਏਜੰਸੀਆਂ ਨੇ ਉਹ ਜਿਹੜਾ ਹੈ ਖਰੀਦਣ ਦੇ ਵਿੱਚ ਨਹੀਂ ਆ ਰਹੀਆਂ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਜੇਕਰ ਉਹ ਖਰੀਦ ਕਰ ਲੈਂਦੀਆਂ ਨੇ, ਨਹੀਂ ਚੱਕਦਾ ਕਣਕ ਨੂੰ ਕੋਈ ਮਹਿਕਮਾ, ਤਾਂ ਜਿਹੜਾ ਹੈ ਨੁਕਸਾਨ ਉਹਨਾਂ ਦੇ ਪੱਲੇ ਪੈ ਸਕਦਾ ਹੈ। ਇਸ ਕਰਕੇ ਸਰਕਾਰੀ ਅਧਿਕਾਰੀ ਖਰੀਦਦਾਰੀ ਨਹੀਂ ਕਰ ਰਹੇ। ਤੇ ਇਹ ਜਿਹੜੀ ਹਾਲਤ ਆ ਪੂਰੇ punjab ਦੇ ਵਿੱਚ ਬਣੀ ਹੋਈ ਹੈ। ਤੇ ਸਰਕਾਰ ਨੂੰ ਚਾਹੀਦਾ ਹੈ ਕਿ ਜੇਕਰ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਕਰਨੀਆਂ ਨੇ ਤੇ ਛੇਤੀ ਤੋਂ ਛੇਤੀ ਜਿਹੜੀ ਹੈ ਖਰੀਦਦਾਰੀ ਸ਼ੁਰੂ ਕਰਨੀ ਚਾਹੀਦੀ ਹੈ। ਸੁਖਵਿੰਦਰ ਸਿੰਘ, ABP Sanjha, Kharar.
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.